ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ, ਹਰ ਹਰ ਇੱਥੇ ਆਪਾਂ ਜਮਕੀ ਲਾਵਾਂਗੇ, ਮੁਖ ਮੰਮੇ ਦੇ ਅਧਕ ਲੱਗੇਗੀ, ਤੇ ਬੋਲਣਾ, ਬੋਲਣਾ ਨੰਨੇ ਦੇ ਨਾਲ ਹੈ, ਇੱਥੇ ਵਿਸ਼ਰਾਮ। ਮਨ ਵੂਠੈ ਸੁਖ ਹੋਏ, ਵੂਠੈ ਹੋਵੇ ਦਲੈਂਕੜ ਉੱਤੇ ਅਧਕ ਠੱਠੇ ਦਲਾਵਾਂ, ਵੂਠੈ ਸੁਖ ਸੱਸੇ ਦੇ ਅਧਕ ਲੱਗੇਗੀ, ਖੱਖੇ ਔਂਕੜ ਹੈ, ਸੱਸੇ ਔਂਕੜ ਉੱਤੇ ਅਧਕ ਖੱਖੇ ਔਂਕੜ ਸੁਖ ਹੋਏ ਈੜੀ ਸਿਹਾਰੀ। ਨਾਨਕ ਸਭ ਮਹਿ ਰਾਵ ਰਹਿਆ, ਨਾਨਕ ਇੱਥੇ ਆਪਾਂ ਜਮਕੀ ਲਾਵਾਂਗੇ, ਸਭ ਭੱਬੇ ਦੇ ਨਾਲ ਹੈ, ਮਹਿ ਮੰਮਾ ਹਾਏ ਸਿਹਾਰੀ ਮਹਿ ਰਾਵ ਰਹਿਆ, ਇੱਥੇ ਵਿਸ਼ਰਾਮ। ਥਾਨ ਥਨੰਤਰ ਸੋਏ, ਥਨੰਤਰ ਥੱਥਾ ਮੁਕਤਾ ਹੈ, ਕੰਨਾ ਨਹੀਂ ਲਾਉਣਾ, ਸੋਏ ਈੜੀ ਸਿਹਾਰੀ। ਪੌੜੀ। ਫੇਰੋ ਘਟ ਘਟ ਸਗਲ ਕੈ, ਫੇਰੋ ਊੜੇ ਔਂਕੜ ਹੈ, ਘਟ ਘਟ ਇਹ ਪੋਲੇ ਬੋਲੇ ਜਾਣਗੇ, ਸਗਲ ਕੈ ਇੱਥੇ ਵਿਸ਼ਰਾਮ। ਪੂਰ ਰਹੇ ਭਗਵਾਨ, ਰਹੇ ਹਾਹੇ ਲਾਂ ਲੱਗੀ ਹੈ, ਹੋਵਤ ਆਏ ਸਾਧ ਸਦੀਵ, ਆਏ ਈੜੀ ਲਾਂ ਲੱਗੀ ਹੈ, ਸਾਧ ਪੋਲਾ ਬੋਲਿਆ ਜਾਵੇਗਾ, ਸਦੀਵ ਇਹ ਵੀ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਦੁੱਖ ਭੰਜਨ ਗੁਰ ਗਿਆਨ, ਦੁੱਖ ਦੱਦੇ ਤੇ ਅਧਕ ਲੱਗੇਗੀ। ਹਉ ਛੁਟਕੈ ਹੋਏ ਆਨੰਦ ਤਿਹ, ਹਉ ਹਾ ਊੜੇ ਔਂਕੜ, ਹਉ ਛੁਟਕੈ ਛੱਛੇ ਔਂਕੜ ਉੱਤੇ ਅਧਕ ਟੈਂਕੈ ਛੁੱਟ, ਬੋਲ ਕੇ ਵਿੱਚ ਡੈ ਦੇਣੀ ਹੈ, ਕੱਕੇ ਦਲਾਵਾ ਕੈ ਇਕੱਠਾ ਬੋਲ ਦੇਣਾ ਛੁਟਕੈ, ਇਸ ਤਰ੍ਹਾਂ ਬੋਲਣਾ ਹੈ। ਹੋਏ ਈੜੀ ਸਿਹਾਰੀ ਆਨੰਦ ਐੜਾ ਮੁਕਤਾ ਹੈ, ਦੱਦੇ ਔਂਕੜ ਲੱਗੀ ਹੈ, ਤੇ ਇੱਥੇ ਵਿਸ਼ਰਾਮ। ਹਉ ਨਾਹੀ ਤਹ ਆਪ, ਤਹ ਤੱਤਾ ਮੁਕਤਾ ਤਹ ਆਪ। ਹਤੇ ਦੂਖ ਜਨਮਹਿ ਮਰਨ, ਹਤੇ ਇਹ ਪੋਲਾ ਬੋਲਿਆ ਜਾਵੇਗਾ, ਦੂਖ ਜਨਮਹਿ ਮਰਨ, ਇੱਥੇ ਵਿਸ਼ਰਾਮ। ਸੰਤ ਸੰਗ ਪਰਤਾਪ, ਸੰਤ ਸੰਗ, ਸੰਤ ਤੇ ਟਿੱਪੀ, ਸੰਗ ਤੇ ਟਿੱਪੀ, ਪ੍ਰਤਾਪ ਰਾਰਾ ਪੂਰਾ ਬੋਲਿਆ ਜਾਵੇਗਾ। ਹਿਤ ਕਰ ਨਾਮ ਦ੍ਰਿੜੈ, ਹਿਤ ਹਾਏ ਸਿਹਾਰੀ ਉੱਤੇ ਅਧਿਕ ਹਿਤ ਕਰ, ਇੱਥੇ ਵਿਸ਼ਰਾਮ, ਨਾਮ ਦ੍ਰਿੜੈ, ਦੱਦਾ ਰਾਰੇ ਸਿਹਾਰੀ ਰਾੜੇ ਦਲਾਵਾਂ ਦ੍ਰਿੜੈ। ਦਇਆਲਾ ਈੜੀ ਸਿਹਾਰੀ ਹੈ, ਸੰਤ ਦਾ ਮੁਕਤਾ ਹੈ, ਸੰਗ ਇੱਥੇ ਵਿਸ਼ਰਾਮ। ਹੋਤ ਕਿਰਪਾਲਾ, ਕਿਰਪਾਲਾ ਰਾਰਾ ਪੂਰਾ ਲੱਗਾ ਹੈ। ਓਰੈ ਕਛੂ ਨ ਕਿਨਹੂ ਕੀਆ, ਓਰੈ ਊੜਾ ਖੁੱਲੇ ਮੂੰਹ ਵਾਲਾ ਲੰਮਾ ਕਰਕੇ ਬੋਲਿਆ ਜਾਵੇਗਾ। ਰਾਰੇ ਦਲਾਵਾਂ ਰੈ, ਓਰੈ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਕਛੂ ਨ ਕਿਨਹੂ ਕੀਆ, ਕਿਨਹੂ ਟਿੱਪੀ ਤੋਂ ਬਿਨਾਂ ਹੈ, ਟਿੱਪੀ ਲਾ ਕੇ ਕਿਨਹੂ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਕਿਨਹੂ ਕੀਆ। ਨਾਨਕ ਸਭ ਕਛ ਪ੍ਰਭ ਤੇ ਹੁਆ। ਨਾਨਕ ਇੱਥੇ ਵਿਸ਼ਰਾਮ, ਸਭ ਕਛ ਇੱਥੇ ਠਮਕੀ, ਪ੍ਰਭ ਤੇ ਹੁਆ। ਹੋਰੈ ਕਛੂ ਨ ਕਿਨਹੂ ਕੀਆ, ਨਾਨਕ ਸਭ ਕਛ ਪ੍ਰਭ ਤੇ ਹੁਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।